ਸਿਰਫ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦੀ ਗੱਡੀ ਇਹ ਮਿਲ ਜੂਗੀ। ਛੋਟੇ ਬਜਟ ਦੇ ਵਿੱਚ ਜੇ ਤੁਸੀਂ ਸਵਿਫਟ Z D I ਲੈਣਾ ਚਾਹੁੰਦੇ ਹੋ, ਲਓ ਜੀ, ਛੋਟੇ ਜਿਹੇ ਬਜਟ ਦੀ ਕਾਰ ਹੈ, ਮਤਲਬ ਤੁਸੀਂ ਲੱਖ ਦੇ ਨੇੜੇ ਤੇੜੇ ਲਾਉਣਾ ਚਾਹੁੰਦੇ ਹੋ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਬ੍ਰਾਂਚ ਪੋਹੀੜ। ਬਹੁਤ ਸੋਹਣੀਆਂ ਸੋਹਣੀਆਂ ਗੱਡੀਆਂ ਸਾਡੇ ਕੋਲ ਇਸ ਬ੍ਰਾਂਚ ਦੇ ਵਿੱਚ, ਨਵਾਂ ਸਟਾਕ ਭਰਤੀ ਹੋਇਆ ਹੈਗਾ। ਇਸ ਵਾਰ ਮੇਲੇ ਦੀ ਰੌਣਕ ਰਹੀ ਬਹੁਤ ਜ਼ਿਆਦਾ, ਬਹੁਤ ਵਧੀਆ ਰਿਸਪੌਂਸ ਉਹਨੇ ਦਿੱਤਾ। ਤੇ ਅਗਲਾ ਮੇਲਾ ਜਿਹੜਾ ਸਾਡਾ ਜਿਹੜਾ ਹੈਗਾ ਸਾਡਾ ਉਹ ਦਸ ਅਗਸਤ ਦਾ ਜੀ, Amargarh ਵਿਖੇ ਜ਼ਰੂਰ ਪਹੁੰਚਿਆ ਕਰੋ ਜੇ ਗੱਡੀ ਲੈਣੀ ਆ, ਵੇਚਣੀ ਆ ਜਾਂ ਲੋਨ ਕਰਾਉਣਾ ਜਾਂ ਲੱਕੀ ਡਰਾ ਦਾ ਹਿੱਸਾ ਬਣਨਾ। ਹੁਣੀ ਤੋਂ ਲੱਕੀ ਡਰਾ ਦੇ ਕੂਪਨ ਦੇਣੇ ਸ਼ੁਰੂ ਕੀਤੇ ਹੋਏ ਨੇ ਅਸੀਂ ਨੇ। ਆ ਜਾਇਆ ਕਰੋ, ਬ੍ਰਾਂਚ ਦੇ ਵਿੱਚ ਆਓ, ਕੂਪਨ ਲੈ ਕੇ ਜਾਓ, ਲੱਕੀ ਡਰਾ ਜਿੱਤੋ। ਅੱਜ ਦਾ ਸਟਾਕ ਜਿਹੜਾ ਹੈਗਾ ਉਹ ਬਹੁਤ ਸਪੈਸ਼ਲ ਹੈ। ਛੋਟੀ ਕਾਰ ਤੋਂ ਲੈ ਕੇ ਵੱਡੀ ਕਾਰ, ਪਰਮਿਟ ਵਾਲੀ ਕਾਰ, ਸਾਰੀਆਂ ਤੁਹਾਨੂੰ ਗੱਡੀਆਂ ਮਿਲਣਗੀਆਂ ਤੇ ਲੋਨ ਦੀ ਫੈਸਿਲਿਟੀ ਸਾਡੇ ਕੋਲ ਹਰ ਵਕਤ ਰਹਿੰਦੀ ਆ। ਸਭ ਤੋਂ ਪਹਿਲਾਂ ਐਡਰੈਸ ਨੋਟ ਕਰ ਲਓ ਸਾਡਾ, ਜਿਹੜਾ ਲੁਧਿਆਣੇ ਤੋਂ ਮਲੇਰਕੋਟਲਾ ਰੋਡ ਜਾ ਰਿਹਾ ਹੈਗਾ ਤਾਂ ਪੋਹੀੜ ਤੋਂ ਪਹਿਲਾਂ ਹੀ ਆ ਲਹਿਰਾ ਪਿੰਡ ਆਉਂਦਾ ਹੈਗਾ, ਤੇ ਲਹਿਰੇ ਪਿੰਡ ਤੇ ਜਦੋਂ ਲੁਧਿਆਣੇ ਤੋਂ ਆਪਾਂ ਆ ਰਹੇ ਹਾਂ ਤਾਂ ਸੱਜੇ ਪਾਸੇ ਆਪਣਾ ਇਹ ਸੈਟਅਪ ਆ। ਇਸ ਤਰ੍ਹਾਂ ਦੀ ਆਪਣੀਆਂ ਚਾਰ ਬ੍ਰਾਂਚਾਂ ਚੱਲ ਰਹੀਆਂ ਨੇ ਜੀ, ਪੋਹੀੜ, Amargarh, Sangrur ਤੇ Barnala। ਤੇ ਬਹੁਤ ਸੋਹਣਾ ਸਟਾਕ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ, ਵੀਡੀਓ ਵਧੀਆ ਲੱਗੇ ਇਹਨੂੰ ਸ਼ੇਅਰ ਕਰ ਦਿਓ ਤੇ ਵਧੀਆ ਵਧੀਆ ਕਮੈਂਟ ਕਰਕੇ ਦੱਸਿਓ ਤੁਸੀਂ ਕਿੱਥੋਂ ਸਾਡੀ ਵੀਡੀਓ ਦੇਖ ਰਹੇ ਹੋ ਔਰ ਕਿਹੜੀ ਗੱਡੀ ਤੁਹਾਨੂੰ ਪਸੰਦ ਆਈ। ਤੇ ਇਹ ਜਿਹੜੀ ਗੱਡੀ ਸਾਡੇ ਕੋਲ ਪਹਿਲੀ ਗੱਡੀ ਆਈ ਹੋਈ ਹੈ, ਦੋ ਹਜ਼ਾਰ ਚੌਦਾਂ ਮਾਡਲ K ਦਸ ਹੈ, ਇਹ ਓਨਰ ਫਸਟ ਹੈ, ਸੋਹਣੀ ਕੰਡੀਸ਼ਨ ਦੀ ਕਾਰ ਆ ਪੂਰੀ। ਢਾਈ ਲੱਖ ਰੁਪਿਆ ਇਹ ਗੱਡੀ ਦਾ ਰੇਟ ਹੈਗਾ ਤੇ ਨੰਬਰ ਪੰਜਾਬ ਆ। ਆਹ ਸਾਡੇ ਕੋਲ ਪਰਮਿਟ ਵਾਲੀ ਕਾਰ ਆਈ ਹੋਈ ਆ, ਬਹੁਤ ਸੋਹਣੀ ਗੱਡੀ ਹੈ, ਉੱਨੀ ਮਾਡਲ ਚ ਹੈ, ਓਨਰ ਤੀਜੇ ਆ, ਅਲਾਏ ਪਏ ਹੋਏ ਨੇ, ਸੀ ਐਨ ਜੀ ਆ, ਵਿਦ ਸੀ ਐਨ ਜੀ। ਜੇ ਭਰਾ ਸਾਡਾ ਕੋਈ P B zero ਇੱਕ ਨੰਬਰ ਦੀ ਗੱਡੀ ਲੈਣਾ ਚਾਹੁੰਦਾਗਾ ਤਾਂ ਬਹੁਤ ਵਧੀਆ ਕਾਰ ਹੈ, ਛੋਟੇ ਜਿਹੇ ਬਜਟ ਬਜਟ ਦੀ ਆ, ਦੋ ਲੱਖ ਸੱਤਰ ਹਜ਼ਾਰ ਰੁਪਏ ਦੀ ਮਿਲ ਜੂਗੀ, ਬਾਕੀ ਲੋਨ ਫੈਸਿਲਿਟੀ ਮਿਲ ਜੂਗੀ, ਤੁਹਾਡਾ ਸਿਬਲ ਸਹੀ ਆ। ਹਾਂਜੀ, ਇਹ ਅਗਲੀ ਗੱਡੀ ਆ ਗਈ ਤੁਹਾਡੇ ਵਾਸਤੇ ਸਿਆਜ਼। ਮੰਨ ਲਓ ਡਿਜ਼ਾਇਰ ਲੈਣ ਦਾ ਮਨ ਆ ਤੁਹਾਡਾ, ਵਰਨਾ ਲੈਣ ਦਾ ਮਨ ਹੈ, ਤਾਂ ਇੱਕ ਵਾਰੀ ਜੇ ਤੁਸੀਂ ਟਰਾਈ ਕਰਿਓ ਸਿਆਜ਼ ਗੱਡੀ, ਬਹੁਤ ਟਾਪ ਦੀ ਕਾਰ ਹੈ ਤੇ ਦੋ ਹਜ਼ਾਰ ਅਠਾਰਾਂ ਮਾਡਲ, ਪਹਿਲੇ ਨਾਂ ਦੀ ਸਾਡੇ ਕੋਲ ਖੜੀ ਹੈ, ਡੈਲਟਾ ਮਾਡਲ ਦੇ ਵਿੱਚ ਹੈ, ਟਾਇਰ ਵਗੈਰਾ ਅੱਸੀ ਪਰਸੈਂਟ ਨੇ, ਲਗਭਗ ਓਰੀਜਨਲ ਪੇਂਟ 'ਚ ਆ ਕਾਰ। ਤੇ ਜਿਹੜਾ ਰੇਟ ਤੁਹਾਨੂੰ ਦੱਸਾਂਗੇ ਉਹ ਰੇਟ ਤੋਂ ਐਂ ਸਮਝ ਲਓ ਵੀ ਪੰਜਾਹ ਹਜ਼ਾਰ ਡਾਊਨ ਪੇਮੈਂਟ ਦੇ ਕੇ ਸਾਰਾ ਲੋਨ ਵੀ ਹੋ ਸਕਦਾ। ਪੰਜ ਲੱਖ ਪੈਂਹਠ ਹਜ਼ਾਰ ਰੁਪਏ ਤੁਹਾਨੂੰ ਗੱਡੀ ਇਹ ਦੇ ਦਾਂਗੇ। ਇੰਟੀਰੀਅਰ ਵਗੈਰਾ, auto climate A C, steering control, ਸਭ ਕੁਝ ਗੱਡੀ 'ਚ ਮਿਲੂਗਾ ਔਰ ਪ੍ਰੋਜੈਕਟਰ ਲਾਈਟਾਂ 'ਚ ਆ। ਦੇਖੋ, ਸਭ ਤੋਂ ਵੱਡੀ ਗੱਲ, ਮਰੂਤੀ ਵਾਲਿਆਂ ਦੀ ਬਲੀਨੋ ਆ ਗਈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਦੇ ਵਿੱਚ, ਡੀਜ਼ਲ, ਤੇ ਇਹ ਵੀ ਡੈਲਟਾ ਮਾਡਲ ਦੇ ਵਿੱਚ ਹੈ। ਬਹੁਤ ਸੋਹਣੀ ਕਾਰ ਹੈ, ਲਗਭਗ ਓਰੀਜਨਲ ਡਾਕਟਰ ਦੀ ਗੱਡੀ ਸੀ ਇਹ। ਲਗ ਤੁਸੀਂ ਅਲੋਏ ਦੇਖ ਸਕਦੇ ਹੋ, ਬਹੁਤ ਟੌਪ ਦੇ ਪਾਏ ਨੇ ਗੱਡੀ ਨੂੰ। ਲੈਫਟ ਸਾਈਡ ਤੋਂ ਵੀ ਤੁਸੀਂ ਦੇਖ ਲਓ, ਗੱਡੀ ਪੂਰੀ ਸੋਹਣੀ ਆ, ਮਤਲਬ ਇੰਟੀਰੀਅਰ ਵਗੈਰਾ ਪੂਰਾ ਨਵਾਂ ਗੱਡੀ ਦਾ ਤੇ ਕੋਈ ਕਮੀ ਪੇਸ਼ੀ ਨਹੀਂ ਹੈਗੀ ਗੱਡੀ ਦੇ ਵਿੱਚ। ਇਹ ਗੱਡੀ ਦਾ ਰੇਟ ਹੈ ਜਿਹੜਾ, ਜੇ ਤੁਸੀਂ ਸਵਿਫਟ ਲੈਣ ਜਾਂਦੇ ਹੋ ਅਠਾਰਾਂ ਮਾਡਲ ਤਾਂ ਤੁਹਾਨੂੰ ਲਗਭਗ ਪੰਜ ਸੱਤਰ ਪਝੱਤਰ ਦੀ ਮਿਲਦੀ ਆ, ਤਾਂ ਤੁਹਾਨੂੰ ਅਸੀਂ ਛੇ ਲੱਖ ਰੁਪਏ ਦੀ ਗੱਡੀ ਇਹ ਆਫਰ ਕਰਦੇ ਹਾਂ। ਬਹੁਤ ਸੋਹਣੀ ਕਾਰ ਹੈਗੀ, ਦੇਖੋ ਲਗਜ਼ਰੀ ਬ੍ਰਾਂਡ ਆ ਪੂਰਾ ਇਹਨਾਂ ਦਾ, ਸੇਫਟੀ ਆ ਗਈ ਜੀ ਕਰੇਟਾ, ਦੋ ਹਜ਼ਾਰ ਅਠਾਰਾਂ ਉੱਨੀ ਦੀ ਰਜਿਸਟਰਡ, ਸਿਰਫ ਅੱਸੀ ਬਿਆਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ, S X optional model ਦੇ ਵਿੱਚ ਹੈ। ਪ੍ਰੋਜੈਕਟਰ ਲਾਈਟਾਂ, mobile charger, push button start, ਨਵੀਂ ਗ੍ਰਿਲ ਦੇ ਵਿੱਚ ਹੈ, ਜਲੰਧਰ ਦਾ ਨੰਬਰ ਹੈ, ਪਹਿਲੇ ਨਾਂ ਦੀ ਕਾਰ, ਅਲਾਏ ਵਗੈਰਾ ਸਭ ਕੁਝ ਇਹਦੇ ਕੰਪਨੀ ਦੇ ਆਉਂਦੇ। ਗੱਡੀ ਦਾ ਜਿਹੜਾ ਰੇਟ ਹੈ ਉਹ ਹੈਗਾ ਜੀ ਅੱਠ ਲੱਖ ਤੇ ਪਚੱਤਰ ਹਜ਼ਾਰ ਰੁਪਏ। ਤੇ ਆਹ ਆ ਗਈ ਜੀ ਐਕਸੈਂਟ, ਦੋ ਹਜ਼ਾਰ ਅਠਾਰਾਂ ਮਾਡਲ ਗੱਡੀ ਹੈ, ਬਹੁਤ ਸੋਹਣੀ ਕਾਰ ਹੈ, ਫਰੰਟ ਸ਼ੀਸ਼ਾ ਤੱਕ ਨਾਲ ਦਾ, ਓਰੀਜਨਲ ਪੇਂਟ ਦੀ ਗੱਡੀ ਹੈ, ਸੱਠ ਪਰਸੈਂਟ ਟਾਇਰ ਹੈਗੇ ਨੇ ਤੇ ਇੰਟੀਰੀਅਰ 'ਚ ਕੰਪਨੀ ਦਾ ਸੀਡੀ ਪਲੇਅਰ ਵਗੈਰਾ, ਸਟੀਅਰਿੰਗ ਕੰਟਰੋਲ ਸਭ ਕੁਝ ਹੈਗਾ ਗੱਡੀ ਦੇ ਵਿੱਚ। ਗੱਡੀ ਦਾ ਜਿਹੜਾ ਰੇਟ ਹੈ ਉਹ ਵੀ ਬਹੁਤ ਜਾਇਜ਼ ਹੈ, ਸਿਰਫ ਚਾਰ ਲੱਖ ਰੁਪਏ ਦੀ ਗੱਡੀ ਤੁਹਾਨੂੰ ਦਵਾਂਗੇ। ਲਗਭਗ ਇਹ ਵੀ ਤੁਹਾਨੂੰ ਅੱਸੀ ਤੋਂ ਨੱਬੇ ਪਰਸੈਂਟ, ਸੌ ਪਰਸੈਂਟ ਤੱਕ ਵੀ ਲੋਨ ਹੋ ਸਕਦਾ ਹੈ ਗੱਡੀ ਦੇ ਉੱਪਰ। ਇਹ ਆ ਗਈ ਜੀ ਦੋ ਹਜ਼ਾਰ ਅਠਾਰਾਂ ਮਾਡਲ ਬਰੇਜ਼ਾ, ਓਰੀਜਨਲ ਪੇਂਟ ਦੀ ਕਾਰ ਹੈ, ਅੱਸੀ ਨੱਬੇ ਪਰਸੈਂਟ ਯੋਕੋਹਾਮਾ ਦੇ ਟਾਇਰ ਨੇ, ਫਸਟ ਓਨਰ ਗੱਡੀ ਹੈ, ਨੰਬਰ ਬਵੰਜਾ ਬਵੰਜਾ ਤੁਸੀਂ ਦੇਖ ਰਹੇ ਹੋ, ਬਹੁਤ ਵਧੀਆ। ਦੇਖੋ ਸਾਈਡਾਂ ਸੂਡਾਂ ਪੂਰੀਆਂ ਵਧੀਆ ਨੇ, ਵੀ ਡੀ ਆਈ ਆ, ਪੱਚੀ ਪਲੱਸ ਐਵਰੇਜ ਲੈਣਾ ਚਾਹੁੰਦੇ ਹੋ ਤਾਂ ਬਹੁਤ ਬੈਸਟ ਗੱਡੀ ਹੈ ਤੁਹਾਡੇ ਵਾਸਤੇ ਇਹ। ਜਿਹੜਾ ਗੱਡੀ ਦਾ ਬਜਟ ਹੈ, ਬਜਟ ਤੁਹਾਨੂੰ ਇਹ ਗੱਡੀ ਦੇ ਦਾਂਗੇ ਆਪਾਂ ਸੱਤ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਸਰ। ਲਓ ਜੀ, ਇਹ ਗੱਡੀ ਆ ਗਈ ਜੀ ਆਈ ਟਵੰਟੀ, ਮਤਲਬ ਵੈਰਾਈਟੀ ਤੁਹਾਨੂੰ ਹਰ ਤਰ੍ਹਾਂ ਦੀ ਮਿਲ ਜੂਗੀ। ਆਈ ਟਵੰਟੀ ਨਿਊ ਸ਼ੇਪ ਚ ਬਲੈਕ ਸਪੋਰਟਸ ਮਾਡਲ ਹੈ ਜੀ ਗੱਡੀ ਇਹ, ਆਲ ਓਰੀਜਨਲ ਪੇਂਟ ਚ, ਇੰਟੀਰੀਅਰ ਇੰਟੀਰੀਅਰ ਤੇ ਤਾਂ ਕੋਈ ਰੀਸਾਂ ਹੀ ਨਹੀਂ ਹੈ ਗੱਡੀ ਦੀਆਂ। ਫਰੰਟ ਸ਼ੀਸ਼ਾ ਤੱਕ ਨਾਲ ਦਾ, ਕੰਪਨੀ ਅਲੋਏ ਵੀਲ, ਨਵੇਂ ਟਾਇਰ। ਗੱਡੀ ਚੱਲੀ ਹੋਈ ਹੈ ਇਹ ਸਿਰਫ ਇੱਕ ਇੱਕ ਲੱਖ ਕਿਲੋਮੀਟਰ ਦੇ ਆਸ-ਪਾਸ ਚੱਲੀ ਹੋਈ ਆ ਤੇ ਫਰੰਟ ਸ਼ੀਸ਼ਾ ਤੱਕ ਇਹਦਾ ਵੀ ਨਾਲ ਦਾ, ਤੇ ਸੱਤ ਲੱਖ ਰੁਪਏ ਦੀ ਗੱਡੀ ਇਹ ਤੁਹਾਨੂੰ ਮਤਲਬ ਮਿਲ ਜੂਗੀ। ਹਾਲੇ ਬੰਪਰ ਵਗੈਰਾ ਇਹਦੇ ਪੇਂਟ ਹੋਣੇ ਨੇ ਤੇ ਇਦਾਂ ਹੀ ਖੜੀ ਆ, ਪਰ ਗੱਡੀ ਮਾਰਦੀ ਲਸ਼ਕਾਰੇ। ਛੋਟੇ ਬਜਟ ਦੇ ਵਿੱਚ ਜੇ ਤੁਸੀਂ ਸਵਿਫਟ ਜ਼ੈਡ ਡੀ I ਲੈਣਾ ਚਾਹੁੰਦੇ ਹੋ, ਜ਼ੈਡ ਡੀ ਦੇ ਵੀ ਕਈ ਵਾਰ ਭਰਾ ਸਾਡੇ ਕੋਈ ਇੱਛੁਕ ਹੁੰਦੇ ਨੇ ਵੀ ਯਾਰ ਜ਼ੈਡ ਡੀ I ਲੈਣੀ ਆ, ਗੱਡੀ ਲੈਣੀ ਆ, ਤਾਂ ਸਾਡੇ ਕੋਲ ਇਹ ਆਈ ਆ ਟੌਪ ਮਾਡਲ ਦੇ ਵਿੱਚ, ਦੋ ਸੌ ਬਾਈ ਨੰਬਰ ਆ ਗੱਡੀ ਦਾ। ਦੇਖੋ ਨੰਬਰ ਵੀ ਬਹੁਤ ਵਧੀਆ, ਫਰੰਟ ਸ਼ੀਸ਼ਾ ਤੱਕ ਨਾਲ ਦਾ ਗਾ ਤੇ ਟਾਇਰ ਟੂਰ ਵਗੈਰਾ ਓਕੇ, ਚਲਾਈ ਬਿਲਕੁਲ ਓਕੇ ਆ ਗੱਡੀ ਦੀ ਤੇ ਤੇ ਓਨਰ ਦੂਜੇ ਆ ਗੱਡੀ ਇਹ। ਤੇ ਗੱਡੀ ਦਾ ਜਿਹੜਾ ਰੇਟ ਆ ਉਹ ਹੈਗਾ ਤਿੰਨ ਲੱਖ ਪੱਚੀ ਹਜ਼ਾਰ ਰੁਪਏ ਜੀ। Z D I, Z D I ਦਾ ਥੋੜਾ ਫਰਕ ਹੁੰਦਾ, ਕਈ ਭਰਾ ਸਾਡੇ ਫਿਰ ਰੇਟ ਦੇ ਕਮੈਂਟ ਆਉਂਦਾ ਵੀ ਰੇਟ ਤੁਹਾਡੇ ਤੇਜ਼ ਨੇ, ਪਰ ਇਹਦਾ ਜਿਹੜਾ ਰੇਟ ਥੋੜਾ ਜਿਹਾ ਵੱਧ ਹੀ ਹੁੰਦਾ ਜੀ। ਪੈਟਰੋਲ ਵਾਲੀ ਸਵਿਫਟ, ਅਲਾਏ ਅਲਾਏ ਦੇਖ ਲਓ, ਟਾਇਰ ਦੇਖ ਲਓ, ਜਮਾਂ ਨਵੇਂ ਨੇ, ਬਾਡੀ ਲਾਈਨ ਦੇਖ ਲਓ, ਪੂਰੀ ਸੋਹਣੀ ਕਾਰ, ਪੈਟਰੋਲ ਤੇ ਚਲਾਵਾ ਪੂਰਾ ਵਧੀਆ, ਇੰਜਨ ਏਸੀ ਸਾਰਾ ਕੁਝ ਓਕੇ ਆ ਗੱਡੀ ਦਾ। ਤੇ ਜਿਹੜਾ ਗੱਡੀ ਦਾ ਬਜਟ ਹੈ ਸਿਰਫ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦੀ ਗੱਡੀ ਇਹ ਮਿਲ ਜੂਗੀ ਜੀ, ਬਹੁਤ ਸਹੀ ਰੇਟ 'ਚ ਕਾਰ ਆ। ਇਹ ਆ ਗਈ ਜੀ ਜੈਨ ਸਟੀਲੋ। ਲਓ ਜੀ, ਛੋਟੇ ਜਿਹੇ ਬਜਟ ਦੀ ਕਾਰ ਹੈ, ਮਤਲਬ ਤੁਸੀਂ ਲੱਖ ਦੇ ਨੇੜੇ ਤੇੜੇ ਲਾਉਣਾ ਚਾਹੁੰਦੇ ਹੋ, ਤੁਹਾਡੇ ਵਾਸਤੇ ਹਾਜ਼ਰ ਹੈ ਜੀ। ਫਸਟ ਓਨਰ ਗੱਡੀ ਹੈ, ਅੱਠ ਮਾਡਲ ਹੈ ਤੇ ਇੰਸ਼ੋਰੈਂਸ ਵਗੈਰਾ, ਪੋਲਿਊਸ਼ਨ ਵਗੈਰਾ ਸਾਰਾ ਕੁਝ ਓਕੇ ਆ ਗੱਡੀ ਦਾ, ਅਠਾਈ ਤੱਕ ਪਾਸ ਹੋਈ ਹੋਈ ਆ ਤੇ ਇੱਕ ਲੱਖ ਪੰਜ ਹਜ਼ਾਰ ਰੁਪਏ ਤੁਹਾਨੂੰ ਗੱਡੀ ਇਹ ਦੇ ਦਾਂਗੇ ਆਪਾਂ। ਤੇ ਇਹ ਸੀਗਾ ਜੀ ਸਾਡਾ ਬ੍ਰਾਂਚ ਪੋਹੀੜ ਦਾ ਸਟਾਕ। ਹੋਰ ਵੀ ਗੱਡੀਆਂ ਹੈਗੀਆਂ ਨੇ, ਜਿਵੇਂ ਉੱਨੀ ਮਾਡਲ ਬਰੇਜ਼ਾ ਵੀ ਇੱਥੇ ਹੈਗੀ ਆ, ਦੋ ਤਿੰਨ ਗੱਡੀਆਂ ਹੋਰ ਵੀ ਸਾਡੀਆਂ ਹਾਲੇ ਮਤਲਬ ਅੰਡਰ ਜਿਵੇਂ ਤਿਆਰ ਹੋ ਰਹੀਆਂ ਨੇ, ਵਾਸ਼ਿੰਗ ਵਗੈਰਾ ਤੇ ਗਈਆਂ ਹੋਈਆਂ ਨੇ। ਤੇ ਇਸ ਤਰ੍ਹਾਂ ਦੀਆਂ ਗੱਡੀਆਂ ਹੋਰ ਬਹੁਤ ਆਉਂਦੀਆਂ ਰਹਿੰਦੀਆਂ ਨੇ ਸਾਡੇ ਕੋਲੇ, ਤੇ ਜੁੜੇ ਰਿਹਾ ਕਰੋ ਸਾਡੇ ਨਾਲ।
ਫਾਈਨਾਂਸ ਫੈਸਿਲਿਟੀ ਤੁਹਾਨੂੰ ਦੱਸਤਾ ਸੀ ਵੀ ਮਿਲ ਹਰੇਕ ਉਹ, ਗੱਡੀ ਦੇ ਉੱਤੇ ਤੁਹਾਨੂੰ ਮਿਲ ਜੂਗੀ। ਚਾਰ ਬ੍ਰਾਂਚਾਂ ਤੋਂ ਤੁਹਾਡੇ ਨਾਲ ਲਾਈਵ ਹੁੰਦੇ ਹੁੰਦੇ ਆ, ਪੋਹੀੜ, Amargarh, Sangrur ਤੇ ਬਰਨਾਲਾ। ਤੇ ਹੋਰ ਵਧੀਆ ਵਧੀਆ ਵੀਡੀਓ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।